ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਹੈ ਤੇ ਅੱਜ ਆਪਦਾ ਬਲੌਗ ਆਪਣਾ ਸ਼ੁਰੂ ਕਰ ਰਹੇ ਹਾਂ ਆਪਾਂ ਗੱਡੀ ਦੇ ਵਿੱਚੋਂ, ਹਨਾ।
ਹੂੰ।
ਤੇ ਅਸੀਂ ਜਾ ਰਹੇ ਹਾਂਗੇ ਗੁਰਨੇ। ਕਿਹੜੇ ਗੁਰਨੇ ਫਿਰ ਭੁੱਲ ਜਾਂਦੀ ਹਾਂ ਮੈਂ, ਛੋਟੇ ਕਿ ਵੱਡੇ?
ਛੋਟੇ।
ਛੋਟੇ ਗੁਰਨੇ ਜਾ ਰਹੇ ਹਾਂ। ਦੋ ਗੁਰਨੇ ਆਪਣੇ ਭਿੱਖੀ ਦੇ ਕੋਲ ਹੀ ਪੈਂਦੇ ਆ, ਹਨਾ। ਤੇ ਭਿੱਖੀ ਤੋਂ ਬਾਅਦ ਗੁਰਨੇ ਹੀ ਆਉਂਦਾ, ਨਹੀਂ ਸੌਰੀ, ਬੋੜਾਲ ਆਉਂਦਾ ਫਿਰ ਗੁਰਨਾ ਆਉਂਦਾ, ਹਨਾ। ਪਹਿਲਾਂ ਬੋੜਾਲ ਆਉਂਦਾ ਨਾ, ਪਹਿਲਾਂ ਬੋੜਾਲ ਆਉਂਦਾ ਫਿਰ ਗੁਰਨਾ ਆਉਂਦਾ। ਆਪਾਂ ਜਾ ਰਹੇ ਹਾਂ ਛੋਟੇ ਗੁਰਨੇ ਤੇ ਉੱਥੇ ਮਾਮਾ ਜੀ ਦੀ ਲੜਕੀ ਦੀ ਮੈਰਿਜ ਹਜੇ ਹੁਣੀ ਹੋਈ ਸੀਗੀ ਤੇ ਥੋੜਾ ਜਿਹਾ ਟਾਈਮ ਹੀ ਹੋਇਆ, ਸ਼ਾਇਦ ਅਸੀਂ ਵਲੌਗ ਉਹਦਾ ਥੋੜਾ ਮੋਟਾ ਹੀ ਸ਼ੇਅਰ ਕਰਿਆ ਹੋਣਾ, ਵੈਸੇ ਵਲੌਗ ਬਣਾਇਆ ਨਹੀਂ ਸੀ ਉਦੋਂ। ਤੇ ਇਹਦੇ ਵਿੱਚ ਵੈਸੇ ਦੱਸਿਆ ਹੋਊਗਾ। ਤੇ ਆਪਣੇ ਘਰੇ ਪਹਿਲਾਂ ਅੰਗੇਜਮੈਂਟ ਉਹਨਾਂ ਦੀ ਆਪਣੇ ਘਰੇ ਹੀ ਹੋਈ ਸੀਗੀ ਤੇ ਉਸ ਤੋਂ ਬਾਅਦ ਹੁਣ ਥੋੜਾ ਟਾਈਮ ਹੀ ਹੋਇਆ ਉਹਨਾਂ ਦੀ ਮੈਰਿਜ ਨੂੰ। ਤੇ ਬਾਕੀ ਕੁਛ ਰੱਖੜੀਆਂ ਆ ਰਹੀਆਂ ਨੇ, ਜਿਵੇਂ ਤੁਹਾਨੂੰ ਪਤਾ ਹਨਾ, ਤੇ ਰੱਖੜੀਆਂ ਦੇ ਤਿਉਹਾਰ ਤੇ ਕੁੜੀਆਂ ਹਰ ਇੱਕ ਪੇਕੇ ਹੀ ਆਉਂਦੀਆਂ ਹੁੰਦੀਆਂ ਤੇ ਇਸ ਕਰਕੇ ਉਹਨਾਂ ਨੇ ਆਉਣਾ ਸੀਗਾ। ਅਸੀਂ ਫ੍ਰੀ ਸੀਗੇ ਇਸ ਟਾਈਮ ਤੇ। ਆਪਣੇ ਤੁਹਾਨੂੰ ਪਤਾ ਘਰ ਮੂਹਰੇ ਜਿਵੇਂ ਪਾਣੀ ਖੜਾ ਹਨਾ ਦੁਕਾਨ ਦੇ ਮੂਹਰੇ, ਤੇ ਇੰਨਾ ਕੰਮ ਨਹੀਂ ਚੱਲ ਰਿਹਾ ਹੈਗਾ ਸ਼ਾਪ ਦੇ ਉੱਪਰ। ਅਸੀਂ ਕਹਿ ਦਿੰਦੇ ਹਾਂ ਅਗਲੇ ਨੂੰ ਵੀ ਪਾਣੀ ਬਹੁਤ ਜ਼ਿਆਦਾ ਗੰਦਾ ਹੈਗਾ, ਵੀ ਗੰਦਾ ਪਾਣੀ ਹੈ, ਤੁਸੀਂ ਇੱਧਰ ਨਾ ਆਓ। ਤੇ ਵੀ ਜ਼ਿਆਦਾ ਲੋੜ ਹੁੰਦੀ ਹੈ ਚੀਜ਼, ਅਸੀਂ ਅਗਲੇ ਨੂੰ ਉੱਥੇ ਹੀ ਫੜਾਇਆ ਆਉਣੇ ਹੁੰਦੇ ਹਾਂ, ਭੇਜ ਦਿੰਦੇ ਹਾਂ, ਕੋਰੀਅਰ ਕਰ ਦਿੰਦੇ ਹੁੰਦੇ ਹਾਂ, ਹਨਾ। ਤੇ ਇਸ ਕਰਕੇ ਆਪਣਾ ਥੋੜ੍ਹਾ ਜਿਹਾ ਸ਼ਾਪ ਦਾ ਕੰਮ ਥੋੜ੍ਹਾ ਘੱਟ ਸੀਗਾ ਤੇ ਮੰਮੀ ਹੈਗੇ ਆ ਘਰੇ ਹਜੇ ਤੇ ਰਵਨੀਤ ਵੀ ਸਕੂਲ ਗਈ ਹੋਈ ਆ। ਤੇ ਅਸੀਂ ਸੋਚਿਆ ਨਾਲੇ ਤਾਂ ਅਸੀਂ ਉਹਨਾਂ ਨੂੰ ਜਾ ਕੇ ਮਿਲ ਆਵਾਂਗੇ, ਨਾਲੇ ਲੈ ਆਵਾਂਗੇ। ਤੇ ਉਹਨਾਂ ਨੂੰ ਮਾਸੀ ਕੋਲੇ ਛੱਡ ਕੇ ਆਉਣਾ ਤੇ ਖੀਵੇ ਛੱਡ ਕੇ ਆਉਣਾ, ਦਿਆਲੂ ਵਾਲੇ ਖੀਵੇ। ਤੇ ਮਾਸੀ ਕੋਲੇ ਰਹਿੰਦੀ ਸੀ ਉਹ, ਉੱਥੇ ਹੀ ਰਹਿੰਦੀ ਆ। ਤੇ ਉਸ ਤੋਂ ਬਾਅਦ ਉਹਨੂੰ ਲਿਆ ਕੇ ਪਹਿਲਾਂ ਆਪਾਂ ਭਿੱਖੀ ਆਵਾਂਗੇ, ਰਵਨੀਤ ਨੂੰ ਸਕੂਲੋਂ ਲੈ ਕੇ ਆਵਾਂਗੇ ਤੇ ਉਸ ਤੋਂ ਬਾਅਦ ਉਹਦੇ ਕੱਪੜੇ ਚੇਂਜ ਕਰਕੇ, ਡਰੈਸ ਚੇਂਜ ਕਰਕੇ, ਤੇ ਜੇ ਮੰਮੀ ਨੇ ਨਾਲ ਜਾਣਾ ਹੋਇਆ ਮੰਮੀ ਵੀ ਨਾਲ ਚੱਲੂਗੀ ਸਾਡੇ, ਤੇ ਫਿਰ ਆਪਾਂ ਜਾਵਾਂਗੇ ਖੀਵੇ ਮਾਸੀ ਕੋਲੇ ਤੇ ਉਹਨੂੰ ਛੱਡਣ। ਤੇ ਹੁਣ ਆਪਾਂ ਜਾ ਰਹੇ ਹਾਂ ਬਸ ਗੁਰਨੇ, ਥੋੜੇ ਟਾਈਮ ਚ ਪਹੁੰਚਣ ਵਾਲੇ ਆਪਾਂ। ਬੋੜਾਲ ਪਹੁੰਚ ਗਏ ਆ, ਬੋੜਾਵਾਲ ਪਹੁੰਚ ਗਏ ਆ।
ਹੂੰ।
ਤੇ ਉਸ ਤੋਂ ਬਾਅਦ ਅਸੀਂ ਬਸ ਹੁਣ ਪਹੁੰਚ ਜਾਂਗੇ ਉੱਥੇ ਜਾ ਕੇ ਉਹਨੂੰ ਬਸ ਨਾਲ ਲੈ ਕੇ ਆਵਾਂਗੇ। ਤੇ ਆਪਾਂ ਜਾ ਰਹੇ ਸੀ, ਦੇਖੋ ਰਸਤਾ। ਇਹ ਪਹਿਲਾਂ ਸੜਕ ਬਹੁਤ ਖਰਾਬ ਹੁੰਦੀ ਸੀ, ਹੁਣ ਸਹੀ ਬਣ ਗਈ ਹਨਾ।
ਹੂੰ।
ਬਹੁਤ ਗੰਦੀ ਸੜਕ ਹੁੰਦੀ ਸੀ ਆਹ ਸੜਕ ਨੂੰ ਤਾਂ ਇੰਨੇ ਲੋਕ ਗਾਲਾਂ ਦਿੰਦੇ ਸੀ ਜਿੰਨਾ ਕਹਿ ਦੋ, ਪਰ ਇਹ ਬਣ ਗਈ ਵਧੀਆ, ਪਰ ਲੱਗਦਾ ਨਹੀਂ ਸੀ ਕਦੇ ਬਣੂਗੀ। ਤੇ ਲੇਕਿਨ ਹੁਣ ਸਾਡੇ ਭਿੱਖੀ ਮਾਨਸਾ ਵਾਲਿਆਂ ਨੂੰ ਗਾਲਾਂ ਦਿੰਦੇ ਨੇ, ਇੰਨਾ ਗੰਦਾ ਪਾਣੀ ਖੜਦਾ ਜਿੱਥੇ ਕਿ ਨਹੀਂ, ਹਨਾ,
ਹੋਰ। ਨਰਕ।
ਪੂਰਾ ਗੰਦਾ ਨਰਕ।
ਦੇਖਿਆ ਕਈ ਦਿਨ ਤਾਂ ਹੋ ਗਏ ਵੀਡੀਓ ਪਾਉਂਦੇ ਨੂੰ, ਫੇਸਬੁੱਕ ਤੇ ਵੀਡੀਓ ਪਾਉਂਦੇ ਨੇ।
ਹਾਂ ਸਹੀ ਆ। ਫੇਸਬੁੱਕ ਤੇ ਸਹੀ ਗੱਲ ਆਪਣੀ ਬਹੁਤ ਜ਼ਿਆਦਾ ਵੀਡੀਓ ਡੇਲੀ ਦੀ ਅਪਡੇਟ ਆਉਂਦੀ ਰਹਿੰਦੀ ਹੈ। ਤੇ ਆਪਣਾ ਜਾ ਕੇ ਫੇਸਬੁੱਕ ਪੇਜ ਫੋਲੋ ਕਰੋ ਤੇ ਜਾ ਕੇ ਉੱਥੇ ਸ਼ਾਪ ਦੀ ਉਹਦੀਆਂ ਵੀਡੀਓਜ਼ ਜਿਹੜੀਆਂ ਵੀ ਕੋਈ ਸਮਾਨ ਆਉਂਦਾ, ਅਪਡੇਟ ਆਉਂਦੀਆਂ ਹਨਾ, ਤੇ ਉਹਦੀਆਂ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਫੇਸਬੁੱਕ ਤੇ ਪਾਉਂਦੇ ਹਾਂ ਹਨਾ, ਉਸ ਦੀਆਂ ਤੁਸੀਂ ਜਾ ਕੇ ਵੀਡੀਓਜ਼, ਕੋਈ ਵੀ ਚੀਜ਼ ਲੈਣੀ ਹੁੰਦੀ ਉੱਥੋਂ ਜਾ ਕੇ ਤੁਸੀਂ ਆਪਣਾ ਨੰਬਰ ਵੀ ਦਿੱਤਾ ਹੋਇਆ, ਆਰਡਰ ਵੀ ਕਰ ਸਕਦੇ ਹੋ। ਤੇ ਨਵੀਂ ਨਵੀਂ ਅਪਡੇਟ ਅਸੀਂ ਦਿੰਦੇ ਰਹਿੰਦੇ ਹਾਂ, ਕੋਈ ਵੀ ਹੁੰਦੀ ਹੈ ਕੋਈ ਸ਼ਾਰਟ ਵੀਡੀਓ ਅਸੀਂ ਆਪਣੇ ਵਲੌਗ ਵਾਂਗੂ ਉਸ ਤੇ ਵੀ ਪਾ ਦਿੰਦੇ ਹੁੰਦੇ ਆਂਗੇ। ਚਲੋ ਜੀ ਓਕੇ, ਮਿਲਦੇ ਹਾਂ ਹੁਣ ਜਾ ਕੇ ਆਪਾਂ।
ਲੋ ਜੀ, ਆਪਾਂ ਜਾਏ ਗੁਰਨੇ ਤੇ ਉੱਥੇ ਜਾ ਕੇ ਵੀਡੀਓ ਨਹੀਂ ਬਣਾਈ ਹੈਗੀ ਘਰੇ, ਤੇ ਫਿਰ ਹੁਣ ਵਾਪਸ ਵੀ ਆ ਗਏ ਤੇ ਲੈ ਆਂਦੀ ਮਾਮੇ ਦੀ ਕੁੜੀ। ਤੇ ਉਹ ਹੁਣ ਰਵਨੀਤ ਦਾ ਟਾਈਮ ਹੋਇਆ ਪਿਆ ਸੀ, ਥੋੜੀ ਜਿਹੀ ਸਾਨੂੰ ਜ਼ਿਆਦਾ ਕਾਹਲੀ ਸੀ ਤੇ ਇਹਨਾਂ ਨੇ ਰੋਟੀ ਰੂਟੀ ਦਾ ਇੰਤਜ਼ਾਮ ਕਰ ਰੱਖਿਆ ਸੀ, ਰੋਟੀ ਬਣਾ ਲਈ। ਤੇ ਅਸੀਂ ਤਾਂ ਵੈਸੇ ਘਰੋਂ ਖਾ ਕੇ ਗਏ ਸੀਗੇ ਤੇ ਧੱਕੇ ਨਾਲ ਫਿਰ ਉੱਥੋਂ ਖਾਣੀ ਪਈ, ਤਾਂ ਹੀ ਕਰਕੇ ਥੋੜਾ ਜਿਹਾ ਸਾਨੂੰ ਟਾਈਮ ਵੀ ਜ਼ਿਆਦਾ ਲੱਗ ਗਿਆ, ਨਹੀਂ ਤਾਂ ਅਸੀਂ ਇਦੋਂ ਵੀ ਪਹਿਲਾਂ ਹੀ ਆ ਜਾਣਾ ਸੀ ਹਨਾ।
ਹੂੰ।
ਤੇ ਹੁਣ ਬਸ ਰਵਨੀਤ ਦਾ ਟਾਈਮ ਹੋਇਆ ਪਿਆ ਗਾ। ਪਹਿਲਾਂ ਅਸੀਂ ਇੱਥੋਂ ਸਿੱਧਾ ਸਕੂਲ ਹੀ ਜਾਵਾਂਗੇ ਰਵਨੀਤ ਦੇ, ਰਵਨੀਤ ਨੂੰ ਲੈ ਕੇ ਫੇਰ ਘਰੇ ਜਾਵਾਂਗੇ। ਕੋਈ ਡਰੈਸ ਚੇਂਜ ਚੂੰਜ ਕਰਕੇ। ਚਲੋ ਮੰਮੀ ਨੂੰ ਦੇਖਦੇ ਆ, ਪਤਾ ਨਹੀਂ ਮੰਮੀ ਜਾਊਗੀ ਕਿ ਨਹੀਂ। ਹਾਂ, ਪਹਿਲਾਂ ਇੱਕ ਤਾਂ ਸਾਡੀ ਸਲਾਹ ਹੋਈ ਪਈ ਹੈ ਵੀ ਥੋੜਾ ਜਿਹਾ ਟਾਈਮ ਰੁਕ ਕੇ ਚੱਲਾਂਗੇ ਖੀਵੇ, ਕਿਉਂਕਿ ਧੁੱਪ ਜ਼ਿਆਦੇ ਹੋ ਗਈ ਹਨਾ, ਬਾਰਾਂ ਵਜੇ ਪਏ ਨੇਗੇ।
ਦੇਖ ਲਓ।
ਤੇ ਅਸੀਂ ਸੋਚਿਆ ਵੀ ਠਹਿਰ ਕੇ ਜੇ ਬਾਅਦ ਚੱਲਦੇ ਹੈਂ, ਜਾਂ ਫਿਰ ਦੇਖਦੇ ਆ ਵੀ ਹੁਣੀ ਬਾਗ ਚੱਲਾਂਗੇ।
ਮੈਂ ਕਹਣਾ ਚੱਲ ਵੜਦਾ ਤਾਰ ਕੇ ਮੁੜਨਾ ਆਪਾਂ ਯਾਰ, ਕੁਛ ਨਹੀਂ ਕਰਦਾ। ਮੰਮੀ ਤੋਂ ਕੀ ਕਰਾਵੇਂਗਾ ਹੋਰ?
ਚਲੋ ਦੇਖਦੇ ਆ, ਨਹੀਂ ਮੰਮੀ ਨੂੰ ਤਾਂ ਲੈ ਜਾਵਾਂਗੇ ਚੜਾ ਕੇ।
ਪੁੱਛ ਲੈ ਮੰਮੀ ਨੂੰ ਫਿਰ, ਹੁਣੀ ਚੱਲ ਵੜਾਂ ਐਂ ਪੀਤੋ ਦੀ ਵਰਦੀ ਨਾਲ ਹੀ ਚੱਲ ਵੜਾਂ,
ਤੇ ਰਵਨੀਤ ਦੀ ਆਹ
ਤਾਰ ਕੇ ਮੁੜ ਆਵਾਂਗੇ। ਹੋਰ
ਚਲੋ ਕੋਈ ਨਾ, ਦੇਖਦੇ ਆ ਕਿਵੇਂ ਬਣਦਾ। ਬਹੁਤ ਨੇੜੇ ਹੀ ਆ ਬਸ, ਅਸੀਂ ਸਾਰਾ ਦਸ ਕੁ ਮਿੰਟਾਂ ਦਾ ਹੀ ਰਾਹ ਗਾ ਤੇ ਪਹੁੰਚਣ ਵਾਲੇ ਵੀ ਹੋ ਗਏ ਹਨਾ,
ਉਹਦਾ ਹੌਲੀ ਤੋਰੀ ਜਾਂਦਾ, ਪੀਤੂ ਦਾ ਟਾਈਮ ਪਿਆ ਹਜੇ, ਹੁਣ
ਤੇ ਆਪਾਂ ਪਹੁੰਚਣ ਵਾਲੇ ਵੀ ਹੋ ਗਏ। ਸਾਨੂੰ ਆਏ ਸੀਗਾ ਵੀ ਅਸੀਂ ਹੌਲੀ ਹੌਲੀ ਚੱਲਦੇ ਆਂ, ਪਰ ਰਵਨੀਤ ਦਾ ਟਾਈਮ ਪਿਆ ਕਿਉਂਕਿ ਵੀ ਉਹਦੇ ਉਹਨੇ ਕੁ ਟਾਈਮ ਤੇ,
ਕੰਮ ਰਹਿ ਜਾਂਦਾ ਫਿਰ ਉਹਦਾ। ਪਹਿਲਾਂ ਵੀ ਬਹੁਤ ਦੋ ਤਿੰਨ ਦਿਨ ਬਿਮਾਰ ਰਹੀ ਆ ਉਹ, ਉਹਦੇ ਕਰਕੇ ਸਕੂਲ ਨਹੀਂ ਗਈ।
ਹਾਂ ਉਹਦੇ ਕਰਕੇ।
ਹਾਂ, ਹੁਣ ਠੀਕ ਆ ਵੀ ਭੂਆ ਗਈ ਬਲੱਡ ਬੜੇ।
ਹਾਂ
ਹਾਂ
ਲਓ ਜੀ, ਆਪਾਂ ਖੀਵੇ ਜਾ ਕੇ ਵਾਪਸ ਆ ਕੇ ਰੈਸਟ ਰੁਸਟ ਕਰਕੇ ਇਸ ਤੋਂ ਬਾਅਦ ਦੁਕਾਨ ਤੇ ਆ ਗਏ ਹਨਾ। ਤੇ ਆਪਣਾ ਆਇਆ ਨਿਊ ਸਮਾਨ, ਇੱਕ ਆਏ ਨੇ ਆਪਣੇ ਕੈਮਰੇ ਜਿਹੜੇ ਕਿ ਆਪਣੇ ਚੱਲ ਰਹੇ ਨੇ ਟ੍ਰੈਂਡਿੰਗ ਦੇ ਵਿੱਚ, ਜਿਹੜਾ ਆਪਣੇ ਸ਼ਾਪ ਦੇ ਉੱਪਰ ਲੱਗਿਆ ਹੋਇਆ ਉਹ ਵਾਲਾ ਕੈਮਰਾ। ਇਹ ਇਹ ਨਵੇਂ ਆਏ ਨੇ ਹੁਣ, ਇਹ ਹੁਣ ਹੋਰ ਮੰਗਵਾਇਆ ਪੀਸ,
ਹਾਂ, ਐਂ ਜਿਵੇਂ ਲੱਗਦਾ ਜਿਵੇਂ ਅੱਡ ਜੇ ਦਾ ਪਾਇਆ ਹੁੰਦਾ।
ਦੇਖ ਲਓ ਖੋਲ ਕੇ ਹੁਣੀ ਚੈੱਕ ਕਰ ਲਓ। ਤੇ ਇੱਕ ਮੰਗਵਾਇਆ ਆਪਾਂ ਨੇ ਰੇਨਕੋਟ। ਲਓ ਜੀ, ਰੇਨਕੋਟ ਦੇ ਜਿੰਨੇ ਮਰਜ਼ੀ ਹੁਣ ਆਰਡਰ ਕਰ ਸਕਦੇ ਹੋ। ਲਓ ਜੀ, ਆਪਾਂ ਨੇ ਮੰਗਵਾ ਲਏ ਨੇ, ਇਹਦੇ ਕਾਫੀ ਜ਼ਿਆਦਾ ਆਰਡਰ ਆ ਰਹੇ ਸੀ ਤੇ ਆਪਣੇ ਕੋਲ ਇਹ ਖਤਮ ਹੋ ਗਈ ਸੀ, ਆਪਾਂ ਨੇ ਹੋਰ ਨਵੇਂ ਮੰਗਵਾ ਲਏ ਨੇ। ਦੇਖੋ, ਤੇ ਕਲਰ ਵੀ ਇਹਦੇ ਬਹੁਤ ਵਧੀਆ ਆਏ ਨੇ, ਬਲੂ, ਵਾਈਟ, ਪਿੰਕ, ਪਰਪਲ ਤੇ ਗ੍ਰੇ। ਬਸ ਇਹ ਵੀ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਸੇਲ ਹੋ ਜਾਣਗੇ, ਲਿਮਟਿਡ ਜਿਹੇ ਹੁੰਦੇ ਆ। ਕਿਸੇ ਨੇ ਆਰਡਰ ਕਰਨਾ ਹੋਇਆ ਕਰ ਸਕਦੇ ਹੋ ਹਨਾ।
ਹੂੰ।
ਇੱਕ ਸਾਡੇ ਪਾਣੀ ਹਜੇ ਵੀ ਉੱਥੇ ਐਂ ਖੜਾ ਇੰਨਾ, ਹਜੇ ਤੱਕ ਨਹੀਂ ਗਿਆ ਪਾਣੀ, ਇੰਨਾ ਗੰਦਾ ਨਾ, ਇੰਨਾ ਮੱਛਰ, ਗੰਦ ਖਾਨਾ, ਇੰਨੀ ਸਮੈਲ ਆਉਂਦੀ ਹੈ ਜਿੰਨੀ ਕਹਿ ਦੋ।
ਦੇਖੋ ਉੱਥੇ ਮੱਛਰ, ਉੱਥੇ ਮੱਛਰ ਦੇਖੋ।
ਬਾਹਲਾ ਪੁੱਤ, ਬਾਹਲਾ ਜ਼ਿਆਦਾ ਪੁੱਛੋ ਨਾ। ਕਿੰਨਾ ਗੰਦਾ ਪਾਣੀ ਸਾਰਾ ਨਾ ਇੱਥੇ ਬਾਹਰ ਚ ਆਉਂਦਾ। ਉੱਥੇ ਇੱਟਾਂ ਲਾਈਆਂ ਨੇ ਬਾਹਰ ਦੇ ਮੂਹਰੇ, ਇੱਥੇ ਇੱਟਾਂ ਲਾ ਕੇ ਰੱਖੇ ਨੇ ਵੀ ਲਿਫਾਫੇ ਲਫੂਫੇ ਅੰਦਰ ਜਾਂਦੇ ਨੇ ਸਾਰੇ।
ਮੇਰੇ ਤਾਂ ਉਰੇ ਬਾਲੇ ਖੁਰਕ ਹੋ ਜਾਂਦੇ ਆ ਕਦੋਂ ਦੀ, ਦੇਖਿਓ ਮੰਮਾ, ਮੇਰੇ ਤਾਂ ਉਰੇ ਖੁਰਕ ਹੁੰਦੀ ਕਦੇ ਤੁਹਾਨੂੰ
ਹੂੰ ਮੱਛਰ ਲੜਿਆ ਹੋਊਗਾ, ਮੱਛਰ ਲੜ ਜਾਂਦਾ ਪੁੱਤ, ਬੜਾ ਗੰਦਾ। ਕਲਰ ਵਧੀਆ ਹਨਾ, ਐਤਕੀ ਅੱਡ ਅੱਡ ਪਾਤੇ ਉਹਨਾਂ ਨੇ।
ਹੂੰ।
ਆਹ ਕਿਹੜਾ ਗ੍ਰੇ, ਸੁਰਮੀ ਕਲਰ, ਸੁਰਮਾ ਕਲਰ, ਸੁਰਮਾ। ਸਾਈਜ਼ ਦੇਖਿਓ ਕਿਹੜਾ ਸਾਈਜ਼ ਹੈ ਇਹ।
ਫੁੱਲ ਸਾਈਜ਼ ਆ।
ਫ੍ਰੀ ਸਾਈਜ਼, ਕੋਈ ਵੀ ਫ੍ਰੀ ਸਾਈਜ਼ ਲਿਖਿਆ ਹੋਇਆ।
ਫੁੱਲ ਆ ਤਾਂ।
ਹਾਂ, ਪੂਰਾ ਵਧੀਆ ਨਾ, ਲੌਂਗ ਵੀ ਆ। ਆ ਹੀ ਸਾਰੇ ਆਪਣੇ ਕਸਟਮਰ ਡਿਮਾਂਡ ਕਰ ਰਹੇ ਸੀ ਕਿ ਲੌਂਗ ਵੀ ਹੋਵੇ ਨਾ, ਇੰਨਾ ਫੁੱਲ ਸਾਈਜ਼ ਹੋਵੇ।
ਮੈਂ ਤਾਂ ਸਾਰੇ ਲੋਕ ਦੂਆਂ ਚ।
ਇਹਦੇ ਸ਼ਾਰਟ ਵੀਡੀਓ ਬਣਾ ਕੇ ਪਾਓ ਯਾਰ ਵੀ ਫੁੱਲ ਸਾਈਜ਼ ਆ ਗਿਆ।
ਇਹ ਤਾਂ ਫੁੱਲ ਆ ਲੈ। ਕੋਈ ਪਾਈ ਜਾਵੇ ਤਾਂ
ਹੂੰ
ਕੇਵਲੈਸ ਬਣ ਗਿਆ।
ਹਾਂ, ਡੈਡੀ ਵੀ ਤੂੰ ਦੇਖੀ
ਅੰਧੇਰਾ ਕਾਇਮ ਰਹੇ, ਅੰਧੇਰਾ ਕਾਇਮ ਰਹੇ।
ਲੌਂਗ ਆ ਨਾ, ਵਧੀਆ। ਕਿੱਦਾਂ ਲੌਂਗ ਆ ਬੱਚਾ,
ਦੇਦਾ ਗਾਏ ਬੜਾ ਮੇਰਾ।
ਸ਼ਾਰਟ ਵੀਡੀਓ ਬਣਾਇਆ ਜੀ।
ਬਹੁਤ ਜ਼ਿਆਦਾ ਵਧੀਆ।
ਲਓ ਜੀ, ਸਵੇਰ ਸਵੇਰ ਦਾ ਟਾਈਮ ਆ, ਪੋਚੇ ਲਾਤੇ ਆਪਾਂ। ਇੱਥੇ ਆਪਾਂ ਐਲ ਸੀ ਡੀ ਫਿੱਟ ਕਰਤੀ ਸੀਗੀ, ਦਿਖਾਵਾਂਗੇ ਤੁਹਾਨੂੰ। ਦੇਖੋ, ਪੋਚਾ ਲਾ ਕੇ ਹਟਿਆ ਮੈਂ ਦੁਕਾਨ ਤੇ, ਪਾਣੀ ਥੋੜਾ ਘਣਾ ਨਿਕਲ ਗਿਆ। ਤੇ ਮੰਮੀ ਹੋਰੇ ਬਣਾਈ ਜਾਂਦੇ ਨੇ ਪੂੜੇ। ਪੂੜੇ
ਸਾਉਣ ਦਾ ਮਹੀਨਾ ਤੇ ਪੂੜੇ ਨਾ ਪੱਕਣ।
ਗਰਮੀ ਵਾਲੀ ਆ, ਪਹਿਲਾਂ ਤਾਂ ਮੀਂਹ 'ਚ ਤਾਂ ਬਣਾਏ ਨਹੀਂ।
ਬਸ ਮੀਂਹ ਆਵੇ ਨਾ, ਅਸੀਂ ਤਾਂ ਹੀ ਬਣਾ ਲਾਂਗੇ।
ਇੱਕ ਪਾਣੀ ਪਾਣੀ ਨਹੀਂ ਸੁੱਟਿਆ ਜੰਮੀ ਇੱਥੇ, ਕਾਇ ਦਿਨ ਹੋ ਗਏ ਪਾਣੀ ਨੀ।
ਅਸੀਂ ਬਿਨਾਂ ਮੀਂਹ ਤੋਂ ਹੀ ਬਣਾ ਲਾਂਗੇ, ਮੀਂਹ ਨਾ ਆਵੇ।
ਪਾਣੀ ਨਾਲ ਪੂੜਿਆਂ ਦਾ ਕੀ ਲਿੰਕ ਆ, ਦੱਸੋ?
ਇੱਥੇ ਚੁੱਲ੍ਹੇ ਤੇ ਪਾਣੀ ਆ ਗਿਆ ਸੀ, ਗੰਦਾ ਪਾਣੀ ਤਾਂ ਨਹੀਂ ਪਕਾਏ।
ਲੈ ਇੱਥੇ ਗੰਦਾ ਪਾਣੀ ਆ, ਗੰਦੇ ਪਾਣੀ ਆਹ ਦੇਖੋ ਅੰਦਰ ਇੱਟਾਂ ਤਾਂ ਦਿਖਾਓ ਪਹਿਲਾਂ।
ਹਾਂਜੀ, ਇੱਥੇ ਨਾ ਆਪਣੇ ਪਾਣੀ ਆ ਗਏ ਸੀ। ਆਹ ਦੇਖੋ, ਕੰਧ ਲਾਈ ਉਰੇ, ਪਾਣੀ ਆ ਗਿਆ ਸੀ ਉਰੇ ਆਪਣੇ, ਤੁਹਾਨੂੰ ਦਿਖਾਇਆ ਸੀ ਪਾਣੀ ਕਿੰਨਾ ਸੀ। ਉਹਦੇ ਕਰਕੇ ਤੇ ਪੂੜੇ ਲੇਟ ਹੋ ਗਏ, ਮੀਂਹ 'ਚ ਬਣਾਏ ਨਹੀਂ। ਹੁਣ ਗਰਮੀ ਵਾਲੀ ਆ, ਹੁਣ ਬਣਾਉਣ ਲੱਗ ਗਏ। ਚਲੋ ਬਣਾਓ, ਖਾਵਾਂਗੇ ਫਿਰ।
ਅੱਗੇ ਸੰਮੀ ਦੋ ਮਿੰਟ ਜੇ ਮੈਂ ਪਾਉਣ ਲੱਗੀ ਨਾ ਉਦੋਂ ਬਣਾ ਕੇ
ਕੀ?
ਹਾਂ, ਜਦੋਂ ਪਾਉਣ ਲੱਗੇ ਫੇਰ ਵੀ ਬਣਾਈ।
ਉਹ ਤਾਂ ਰੀਲ ਬਣਾ ਲਾਂਗੇ, ਕੋਈ ਨਹੀਂ। ਲਓ ਜੀ, ਪੋਚਾ ਇਹ ਸੁੱਕਿਆ ਨਹੀਂ ਗਾ, ਅੱਜ ਮੈਂ ਨਵਾਂ ਲੈ ਕੇ ਆਇਆ ਸੀ ਪੋਚਾ, ਥੋੜਾ ਜਿਹਾ ਹਿਸਾਬ ਘੱਟ ਸੀ ਉਹਦਾ। ਤੇ ਚਲੋ ਮਿਲਦੇ ਹਾਂ ਠਹਿਰ ਕੇ।